Max 24 Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਅੱਜ ਜ਼ਿਲ੍ਹਾ ਤਰਨਤਾਰਨ ਦੇ ਪੱਟੀ ਦੇ ਅਧੀਨ ਪੈਂਦੇ ਪਿੰਡ ਸਭਰਾਂ ਦੇ ਗੁਰਦੁਆਰਾ ਬਾਬਾ ਪੂਰਨ ਸਿੰਘ ਜੀ ਵਿਖੇ ਕਿਸਾਨਾਂ ਵੱਲੋਂ ਕੀਤੀ ਗਈ ਇੱਕ ਵਿਸ਼ੇਸ਼ ਮੀਟਿੰਗ, ਜਿਸ ਤਹਿਤ ਕਿਸਾਨ ਜਥੇਬੰਦੀਆਂ ਦੇ ਵੱਡੇ ਇਕੱਠ ਤਹਿਤ ਕਿਸਾਨਾਂ ਨੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਪੱਲਾ ਛੱਡ ਕੇ ਨਵੀਂ ਬਣੀ ਜਥੇਬੰਦੀ ਸਤਨਾਮ ਸਿੰਘ ਦੀ ਅਗਵਾਈ ਹੇਠ ਭਾਰਤੀ ਕਿਸਾਨ ਯੂਨੀਅਨ ਏਕਤਾ ਮਝੈਲ ਦਾ ਪੱਲਾ ਫੜਿਆ। ਇਸ ਮੌਕੇ ਤੇ ਕੀ ਕਹਿੰਦੇ ਨਜ਼ਰ ਆਏ ਕਿਸਾਨ ਆਗੂ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਰਾਜ ਜੀ, ਬਹੁਤ ਖੁਸ਼ੀ ਹੋਈ ਆ ਤੇ ਇੱਕ ਕਿਸਾਨ ਯੂਨੀਅਨ, ਮਜ਼ਦੂਰ ਯੂਨੀਅਨ ਨਵੀਂ ਬਣ ਗਈ ਆ। ਰਾਜ ਜੀ, ਚਲੋ ਯੂਨੀਅਨਾਂ ਸਾਰੀਆਂ ਸਤਿਕਾਰਯੋਗ ਆ, ਸਾਰੇ ਸਹੀ ਕੰਮ ਕਰ ਰਹੀਆਂ, ਪਰ ਲਗਭਗ ਇਹ ਆਪਾਂ ਇੱਕ ਮਿੱਥ ਵਾ ਵੀ ਇਹ ਜਿਹੜੇ ਆਪਣੇ ਮਜ਼ਦੂਰ ਵੀਰ ਆ, ਇਹਨਾਂ ਨੂੰ ਇਹ ਲੱਗਦਾ ਸੀ ਇਹ ਆਪਣੀ ਗੱਲ ਕਰਦੇ ਆ। ਇਹਨਾਂ ਨੇ ਤਾਂ ਕਰਕੇ ਸਰਦਾਰ ਜੀ ਆਪਣੇ ਸਹਿਯੋਗ ਦੇ ਨਾਲ ਲਗਭਗ ਆਪਾਂ ਇਹਨਾਂ ਦਾ ਸਹਿਯੋਗ ਕਰਾਂਗੇ, ਆਪਣਾ ਸਹਿਯੋਗ ਕਰਨਗੇ। ਇਹਨਾਂ ਨੇ ਇੱਕ ਆਪਣੀ ਯੂਨੀਅਨ ਬਣਾਈ ਆ, ਇਹਨਾਂ ਨੂੰ ਲੱਗਦਾ ਵੀ ਹੁਣ ਅਸੀਂ ਲਗਭਗ ਆਪਦੀ ਆ ਗੱਲ ਰੱਖ ਸਕਾਂਗੇ। ਤਾਂ ਕਰਕੇ ਸਾਨੂੰ ਖੁਸ਼ੀ ਆ ਵੀ ਮਸਲੇ ਸਾਡੇ ਇੱਕ ਆ, ਮੁੱਦੇ ਸਾਡੇ ਇੱਕ ਆ। ਚਲੋ ਇਹ ਵੀਰ ਹੁਣ ਲਗਭਗ ਆਪਣੀ ਪੂਰੀ ਹਾਜ਼ਰੀ ਭਰਨਗੇ। ਹਾਂ, ਸਾਨੂੰ ਬਹੁਤ ਖੁਸ਼ੀ ਹੋਈ ਆ, ਅਸੀਂ ਇਹਨਾਂ ਦਾ ਪੂਰਾ ਸਾਥ ਦੇਵਾਂਗੇ ਜੀ। ਬਹੁਤ ਭਰਵਾਂ ਸਹਿਯੋਗ ਮਿਲਿਆ। ਹਾਲਾਂਕਿ ਕਈ ਕਿਰਤੀ ਵੀਰ ਜਿਹੜੇ ਲਗਭਗ ਆਪੋ ਆਪਣੀ ਕਿਰਤ ਤੇ ਗਏ ਸੀ, ਉਹਨਾਂ ਸਾਨੂੰ ਬੜਾ ਆਖਿਆ ਸੀ ਵੀ ਪ੍ਰੋਗਰਾਮ ਸ਼ਾਮਾਂ ਦਾ ਕਰ ਦਿਓ, ਪਰ ਅਸੀਂ ਜਥੇਬੰਦੀਆਂ ਨੂੰ ਟਾਈਮ ਸਵੇਰ ਦਾ ਦੇ ਚੁੱਕੇ ਹਾਂ ਤੇ ਤਾਂ ਕਰਕੇ ਸਰਦਾਰ ਜੀ ਉਹ ਵੀਰ ਨਹੀਂ ਪਹੁੰਚ ਸਕੇ। ਬਾਕੀ ਅੱਜ ਐਗਜ਼ੈਕਟਿਵ ਕਮੇਟੀ ਬਣੀ ਆ, ਇਸ ਤੋਂ ਬਾਅਦ 15 ਦਿਨੀ ਜਾਂ ਮਹੀਨੇ ਬਾਅਦ ਮੀਟਿੰਗਾਂ ਹੋਇਆ ਕਰਨਗੀਆਂ, ਉਹਦੇ ਵਿੱਚ ਲਗਭਗ ਸਾਰੇ ਲਗਭਗ ਇਕੱਠੇ ਹੀ ਕਰਿਆ ਕਰਾਂਗੇ।
ਗੁਰਵਿੰਦਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸਭਰਾ ਵਿਖੇ ਬਾਬੇ ਪੂਰਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਇੱਕ ਮੀਟਿੰਗ ਰੱਖੀ ਗਈ ਆ, ਜਿਹੜੀ ਨਵੀਂ ਜਥੇਬੰਦੀ ਤਿਆਰ ਕੀਤੀ ਗਈ ਆ, ਭਾਰਤੀ ਕਿਸਾਨ ਮਜ਼ਦੂਰ ਏਕਤਾ ਯੂਨੀਅਨ ਮਝੈਲ। ਇਹ ਅਸੀਂ ਸਾਡਾ ਸਰਦਾਰ ਸਤਨਾਮ ਸਿੰਘ ਵੀ, ਅਸੀਂ ਸਾਰੇ ਹੀ ਜਥੇਬੰਦੀਆਂ ਵਾਅਦਾ ਕਰਦੀਆਂ ਵੀ ਅਸੀਂ ਚੰਗੇ ਇੱਕ ਕੰਮ ਕਰਾਂਗੇ, ਗਲਤ ਕੰਮ ਬਿਲਕੁਲ ਨਹੀਂ ਕਰਾਂਗੇ। ਨਾ ਅਸੀਂ ਚੋਰੀ ਵਾਲੇ ਬੰਦੇ ਦੇ ਮਗਰ ਜਾਵਾਂਗੇ ਤੇ ਨਾ ਅਸੀਂ ਨਸ਼ਾ ਵੇਚਣ ਵਾਲੇ ਬੰਦੇ ਦੇ ਮਗਰ ਜਾਵਾਂਗੇ ਤੇ ਸੱਚ ਦੀ ਅਸੀਂ ਆਵਾਜ਼ ਉਠਾਵਾਂਗੇ ਰਲ ਕੇ। ਸਾਨੂੰ ਇਹਨਾਂ ਜਥੇਬੰਦੀਆਂ ਨੇ ਜੇ ਵਿਸ਼ਵਾਸ ਦਿਵਾਇਆ ਕਿ ਅਸੀਂ ਮਜ਼ਦੂਰ ਨੂੰ ਨਾਲ ਲੈ ਕੇ ਚੱਲਾਂਗੇ ਤੇ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।